ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਫਰੰਟ ਨੂੰ ਬੁਲਾਇਆ ਹੈ, ਕੀ ਕਾਰਨ ਆ ਇੰਨਾ ਸਾਰੇ ਫਰੰਟ ਨੂੰ ਬੁਲਾਉਣ ਦਾ?
ਪਹਿਲਾਂ ਤਾਂ ਮੈਂ PSK channel ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਜੀ 5 ਤਰੀਕ ਨੂੰ ਆਪਣੇ ਪਿੰਡ ਇੱਕ ਮਾਨਯੋਗ SHO ਸਾਹਿਬ ਨੇ ਰੇਡ ਕੀਤੀ ਚਿੱਟੇ ਦੇ ਵਿਸ਼ੇ 'ਚ। ਉਹ ਚਿੱਟੇ ਦੇ ਵਿਸ਼ੇ 'ਚ ਜਦੋਂ ਰੇਡ ਕੀਤੀ ਤਾਂ ਉਹ ਕਿਸੇ ਘਰ 'ਤੇ ਕੀਤੀ ਸੀਗੀ ਤੇ ਉਹਦਾ ਨਾ ਕਾਫੀ ਪ੍ਰਭਾਵ ਜਿਹੜਾ ਦੂਜਿਆਂ ਲੋਕਾਂ 'ਤੇ ਪਿਆ, ਜਿਹੜੇ ਥੋੜ੍ਹਾ ਬਹੁਤਾ ਜਾਂ ਪੀਂਦੇ ਸੀਗੇ ਜਾਂ ਕੋਈ ਨਾ ਕੋਈ ਇਹੋ ਜਿਹਾ ਕਾਰੋਬਾਰ ਕਰਦੇ ਸੀ। ਤਾਂ ਇੱਕ ਘਰ ਨੇ ਜ਼ਿਆਦਾ ਪ੍ਰਭਾਵ ਮੰਨ ਕੇ ਉਹ ਇਸ ਗੱਲ 'ਤੇ ਹੋ ਗਿਆ, ਕਹਿਣ ਲੱਗ ਗਿਆ ਵੀ ਜਿਹੜਾ ਮੇਰਾ ਨਾਂ ਏ ਉਹ ਅਮਰੀਕ ਸਿੰਘ ਜੱਜ ਪੰਡੋਰੀ ਨੇ ਲਿਆ। ਜਦੋਂ ਮੇਰਾ ਨਾਂ ਇਸ ਵਿਸ਼ੇ 'ਚ ਉਹਨੇ ਗੱਲ ਕੀਤੀ ਤਾਂ ਮੈਂ ਉਹਨੂੰ ਸਫਾਈ ਵੀ ਦੇਣ ਦੀ ਕੋਸ਼ਿਸ਼ ਕੀਤੀ ਵੀ ਮੈਂ ਭਾਈ ਕਿਸੇ ਤਰ੍ਹਾਂ ਦਾ ਤੇਰਾ ਨਾਂ ਨਹੀਂ ਲਿਆ ਗਿਆ, ਬੇਸ਼ੱਕ ਦੀ ਕਿਸੇ ਗੁਰੂ ਘਰ ਬਹਿ ਜਾਓ ਜਾਂ ਕੋਈ ਹੋਰ ਗੱਲਬਾਤ ਆ। ਤਾਂ 7 ਤਰੀਕ ਨੂੰ, 5 ਤਰੀਕ ਦੀ ਇਹ ਘਟਨਾ ਸੀ, 7 ਤਰੀਕ ਨੂੰ ਉਹਨੇ ਕੀ ਕੀਤਾ ਵੀ ਕੁਛ ਸ਼ਰਾਬ ਪੀ ਲਈ ਤੇ ਨਸ਼ੇ 'ਚ ਧੁੱਤ ਹੋ ਕੇ ਬਾਹਰ ਖੜ੍ਹ ਕੇ ਗਾਲਾਂ ਕੱਢੀ ਜਾਂਦਾ ਸੀ। ਕਹਿੰਦਾ ਵੀ ਮੈਂ ਘਰੇ ਦੇਸੀ ਸ਼ਰਾਬ ਕੱਢੀ ਆ ਤੇ ਜਿਹਨੇ ਮੈਨੂੰ ਫੜਾਉਣਾ ਫੜਾ ਦਿਓ। ਉਸ ਵਿਸ਼ੇ 'ਤੇ ਮੇਰੀ ਵਾਈਫ ਨੇ ਇੱਕ ਗੱਲ ਕਹੀ ਵੀ ਭਾਈ ਜੇ ਤੂੰ ਇਹੋ ਜਿਹੀ ਗੱਲ ਕਰਦਾ, ਤੂੰ ਜਿਹਨੂੰ ਸੁਣਾਉਣਾ ਉਹਨੂੰ ਸੁਣਾ, ਸਾਡੇ ਬਾਰ ਅੱਗੇ ਗੱਲ ਕਿਉਂ ਕਰਦਾ? ਇਸ ਵਿਸ਼ੇ ਦਾ ਕਰਕੇ ਉਹਨੇ ਸਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਅਸੀਂ ਛੱਤ 'ਤੇ ਖੜ੍ਹਿਆਂ ਨੇ ਇਹ ਗੱਲ ਪੁੱਛੀ ਆ ਵੀ ਭਾਈ ਕਿਹੜੀ ਗੱਲ ਤੋਂ ਗਾਲੀ ਗਲੋਚ ਕਰਦਾ, ਵੀ ਅਸੀਂ ਤੈਨੂੰ ਮਾੜਾ ਕੀ ਕਿਹਾ? ਤਾਂ ਉਹਨੇ ਕੋਈ ਵੀ ਗੱਲ ਸਾਡੀ ਨਾ ਸੁਣੀ। ਮੈਂ ਉਹਨੂੰ ਕਿਹਾ ਭਰਾ, ਮੈਨੂੰ ਇਹ ਗੱਲ ਕਹਿਣ ਲੱਗ ਗਿਆ ਵੀ ਤੇਰੀ ਵਾਈਫ ਨੇ ਮੈਨੂੰ ਆਹ ਗੱਲ ਕਹੀ ਆ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਜੇ ਕੋਈ ਗੱਲਬਾਤ ਆ ਤੇ ਮੈਂ ਉਹਦੀ ਤੇਰੇ ਤੋਂ ਉਸ ਚੀਜ਼ ਦੀ ਮਾਫੀ ਮੰਗਦਾ ਵੀ ਮੈਂ ਉਹਦੀ ਆਪਣੀ ਵਾਈਫ ਦੀ ਗਲਤੀ ਮੰਨਦਾ ਜੇ ਤੈਨੂੰ ਉਹਨੇ ਕੁਛ ਕਹਿ ਤਾ। ਤੇ ਪਰ ਮੇਰੀ ਵਾਈਫ ਨੇ ਕੋਈ ਐਡੀ ਗੱਲ ਨਹੀਂ ਸੀ ਕਹੀ। ਉਹਨੇ ਇਹੀ ਕਿਹਾ ਵੀ ਭਾਈ ਤੂੰ ਆਪਦੇ ਜੇ ਤੂੰ ਇਹੋ ਜਿਹਾ ਕੁਛ ਆ ਜਿਹਨੂੰ ਸੁਣਾਉਣਾ ਤੂੰ ਉਹਦੇ ਜਾ ਕੇ ਸੁਣਾ, ਸਾਡੇ ਨਾਲ ਇਹੋ ਜਿਹੀ ਗੱਲ ਨਾ ਕਰ। ਜਦੋਂ ਉਹ ਟਾਈਮ ਬੀਤਿਆ ਤਾਂ ਉਹ ਜ਼ਿਆਦਾ ਗਾਲੀ ਗਲੋਚ ਕਰੀ ਗਿਆ, ਕਰੀ ਗਿਆ, ਤਾਂ ਉਹਨੇ ਇੱਕ ਲਾਸਟ 'ਤੇ ਗੱਲ ਕਹਿ ਦਿੱਤੀ, ਕਹਿੰਦਾ ਵੀ ਮੈਂ ਇੰਨੀ ਜੁਰਤ ਰੱਖਦਾ, ਮੈਂ ਤੇਰੇ ਘਰ ਚਿੱਟਾ ਰਖਾ ਕੇ ਮੈਂ ਤੈਨੂੰ ਫਸਾ ਸਕਦਾ। ਜਦੋਂ ਇਹ ਗੱਲ ਹੋਈ ਤਾਂ ਮੈਂ ਸੋਚਿਆ, ਮੈਂ ਕਿਹਾ ਵੀ ਇਹਦੀ ਤਾਂ ਭਾਈ ਮੈਂ ਇਹਦਾ ਕੱਲ੍ਹ ਕੀ ਕਰ ਲੂੰਗਾ। ਤਾਂ ਮੈਂ ਉਸੇ ਟਾਈਮ 100 ਨੰਬਰ 'ਤੇ ਕਾਲ ਕੀਤੀ ਤੇ ਸਾਡੇ ਕੋਲੇ ਪੁਲਿਸ ਅਧਿਕਾਰੀ ਪਹੁੰਚੇ, ਦੋ ਪੁਲਿਸ ਅਧਿਕਾਰੀ ਪਹੁੰਚੇ, ਜਿਹਦਾ ਕਰਕੇ ਉਹ ਲੈ ਕੇ ਜਾ ਰਹੇ ਸੀ ਉਹਨੂੰ। ਤਾਂ ਉਹਦਾ ਇੱਕ ਵੱਡਾ ਬ੍ਰਦਰ ਆ, ਉਹਨੇ ਪੰਚਾਇਤ ਮੈਂਬਰ ਐਰਕੀ ਬਣਿਆ ਹੋਇਆ, ਸਰਬਸੰਮਤੀ ਨਾਲ ਅਸੀਂ ਚੁਣਿਆ ਉਹਨੂੰ।
ਉਹਨੇ, ਉਹਦਾ ਨਾਂ ਹਰਜਿੰਦਰ ਸਿੰਘ ਆ, ਉਹਨੇ ਆਪਦੀ ਜ਼ਿੰਮੇਵਾਰੀ ਤੇ ਰੱਖ ਲਿਆ ਵੀ ਮੈਂ ਤੜਕੇ ਨੂੰ 10 ਵਜੇ ਨੂੰ ਇਹਨੂੰ ਲੈ ਕੇ ਧਰਮਕੋਟ ਥਾਣੇ ਪੇਸ਼ ਹੋਊਂਗਾ। ਪਰ ਜਦੋਂ ਦਿਨ ਚੜ੍ਹਿਆ, ਤਕਰੀਬਨ 5:30 6 ਵਜੇ ਇੱਕ ਰੌਲਾ ਪੈ ਗਿਆ, ਕਹਿੰਦੇ ਵੀ ਇਹ ਘਰੋਂ ਕਿਸੇ ਨੇ ਚੱਕ ਲਿਆ। ਸਾਨੂੰ ਉਹਦੇ 'ਚ ਕੋਈ ਪਤਾ ਨਹੀਂ ਵੀ ਕੀ ਹੋਇਆ ਤੇ ਕਿਵੇਂ ਹੋਇਆ। ਤੇ ਉਹਦੇ ਵਿੱਚ ਚਲੋ ਸਾਡੇ ਨਾਲ ਸਾਰੇ ਪਰਿਵਾਰ ਨੇ ਗਾਲੀ ਗਲੋਚ ਵੀ ਬਹੁਤ ਕੀਤਾ, ਬਹੁਤ ਕੁਛ ਹੋਇਆ। ਪਰ ਜਦੋਂ ਇਹਦੀ ਤਕਰੀਬਨ 10 ਤਰੀਕ ਨੂੰ ਇਹਦੇ ਸੱਟਾਂ ਸੁੱਟਾਂ ਵੱਜੀਆਂ ਸੀਗੀਆਂ ਤੇ ਲੋਹਗੜ੍ਹ ਤੋਂ ਇੰਦਗੜ੍ਹ ਜਾਂਦਿਆਂ ਰਾਹ 'ਚ ਨਹਿਰ ਤੇ ਲੱਭਾ, ਤੇ ਜਦੋਂ ਉਦੋਂ ਪਤਾ ਲੱਗਾ ਤਾਂ ਉਹ ਕਹਾਣੀ ਕੁਛ ਹੋਰ ਨਿਕਲੀ। ਇਹਨੇ ਬਿਆਨ ਬਿਊਨ ਦਿੱਤੇ ਇਹ ਮੁਲਾਜ਼ਮਾਂ ਨੂੰ, ਕਹਿੰਦਾ ਵੀ ਭਾਈ ਮੈਨੂੰ ਘਰੋਂ ਕੋਈ ਚੱਕ ਕੇ ਲੈ ਗਿਆ। ਤੇ ਬਾਅਦ 'ਚ ਕੁਛ ਟਾਈਮ ਬਾਅਦ ਸਾਡੇ ਕੋਲੇ ਸਾਹਮਣੇ ਗੱਲ ਆਈ, ਕਿਉਂਕਿ ਸਾਨੂੰ ਨਹੀਂ ਪਤਾ ਗਾ ਵੀ ਇਹਨੇ ਕੀ ਬਿਆਨ ਦਿੱਤੇ, ਤੇ ਸਾਡੇ ਕੋਲੇ ਗੱਲ ਆਈ ਵੀ ਇਹਨੇ ਬਿਆਨ ਦਿੱਤੇ ਆ ਵੀ ਸਾਨੂੰ ਘਰੋਂ ਚੱਕ ਕੇ ਲੈ ਗਏ ਆ, ਜਿੰਦਾ ਸਾਡਾ ਲੱਗਾ ਹੋਇਆ ਹੈ। ਤੇ ਪਰ ਕੋਈ ਗੱਲ 'ਚ ਸੱਚਾਈ ਨਾ ਲੱਗੀ। ਤੇ ਫਿਰ ਜਦੋਂ ਪਤਾ ਨਹੀਂ ਕੀ ਰੀਜ਼ਨ ਬਣਿਆ, 15 ਕੁ ਮਿੰਟਾਂ ਬਾਅਦ ਇਹ ਗੱਲ ਆਈ ਵੀ ਕਹਿੰਦੇ ਉਹ ਕਹਿੰਦਾ ਮੈਂ ਪੈਦਲ ਤੁਰ ਕੇ ਮੌਜਗੜ੍ਹ ਨੂੰ ਜਾ ਰਿਹਾ। ਉਹ ਵਾਕਈ ਹੀ ਉਹਦੀਆਂ ਨਾ ਮੌਜਗੜ੍ਹ ਜਾਂਦੇ ਦੀਆਂ ਰਸਤੇ 'ਚ ਵੀਡੀਓ ਸਾਹਮਣੇ ਆਈਆਂ। ਸਾਨੂੰ ਨਹੀਂ ਪਤਾ ਕੀ ਹੋਇਆ, ਤੇ ਉਹਦਾ ਕਰਕੇ ਜਿਹੜਾ ਸਾਰਾ ਪਰਿਵਾਰ ਆ ਉਹਨਾਂ ਦਾ ਸਾਨੂੰ ਪੂਰਾ ਟਾਰਗੇਟ ਕਰ ਰਿਹਾ। ਸਾਨੂੰ ਹੁਣ ਉਹਦੀ ਜਿਹੜੀ ਸਹੀ ਜਾਂਚ ਆ, ਉਹ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਉਹਦੀ ਸਹੀ ਜਾਂਚ ਕੀਤੀ ਜਾਵੇ। ਸਾਡਾ ਉਹਦੇ ਵਿੱਚ ਕੋਈ ਲੈਣ ਦੇਣ ਨਹੀਂ ਗਾ। ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਆ ਉਹ ਬਹੁਤ ਨਾ ਹੋਰ ਹੀ ਗੱਲਾਂ ਬਾਤਾਂ ਕਰਦੇ ਰਹਿੰਦੇ, ਸਾਜ਼ਿਸ਼ਾਂ ਘੜਦੇ ਰਹਿੰਦੇ ਆ, ਜਿਹਦੇ ਨਾਲ ਸਾਡਾ ਕੋਈ ਨੁਕਸਾਨ ਹੋ ਸਕੇ।
ਤੁਹਾਡੇ ਤੇ ਇਲਜ਼ਾਮ ਕਾਹਦਾ ਲਵਾਇਆ ਤੁਹਾਡੇ ਤੇ, ਜਿਹਦੇ ਕਰਕੇ ਤੁਹਾਨੂੰ ਰੋਸ ਆ?
ਤਾਂ ਕਰਕੇ ਇਲਜ਼ਾਮ ਦੇਖੋ ਜੀ, ਲਿਖਤੀ ਤਾਂ ਉਹਨਾਂ ਨੇ ਕੋਈ ਨਹੀਂ ਦਿੱਤਾ, ਪਰ ਪਿੰਡ ਦੇ ਵਿੱਚ ਸਾਰਾ ਪਿੰਡ ਇਸ ਚੀਜ਼ ਦਾ ਗਵਾਹ। ਉਹ ਇਹ ਕਹਿੰਦੇ ਵੀ ਜਿਹੜਾ ਉਹ ਘਰੋਂ ਗਿਆ ਏ, ਉਹ ਅਗਵਾ ਤੁਸੀਂ ਕਰਾਇਆ। ਪਰ ਹੁਣ ਗੱਲ ਜਿਹੜੀ ਹੋਰ ਨਿਕਲੀ ਆ, ਤੇ ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਚੀਜ਼ ਦੀ ਪੂਰੀ ਜਾਂਚ ਕੀਤੀ ਜਾਵੇ, ਤਾਂ ਕਿ ਇਹ ਜੋ ਵੀ ਸਾਡੇ ਤੇ ਕੋਈ ਪਿੰਡ ਦੇ ਵਿੱਚ ਸਾਡੇ ਵੀ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹਦੇ ਤੇ ਸਾਨੂੰ ਵੀ ਸਪਸ਼ਟੀਕਰਨ ਹੋਵੇ ਵੀ ਇਹਨੂੰ ਕੀ ਹੋਇਆ।
ਪਿੰਡ ਦੇ ਵਿੱਚ ਭੰਡਿਆ ਜਾ ਰਿਹਾ ਕਿ ਜੋ ਕੁਝ ਕਰਵਾਇਆ ਸਾਰੇ ਕਰਤਾ ਮਾਸਟਰਮਾਈਂਡ ਤੁਸੀਂ ਹੋ।
ਬਿਲਕੁਲ ਜੀ ਬਿਲਕੁਲ, ਪਰ ਗੱਲ ਹੋਰ ਨਿਕਲੀ।
ਅੱਛਾ, ਤੇ ਤੁਸੀਂ ਪੁਲਿਸ ਤੱਕ ਪਹੁੰਚ ਨਹੀਂ ਕੀਤੀ?
ਹੁਣ ਅਸੀਂ ਇਹ ਚਾਹੁੰਦੇ ਵੀ ਪੁਲਿਸ ਤੱਕ ਵੀ ਅਸੀਂ ਜੇ ਐਪਲੀਕੇਸ਼ਨ ਦਿੱਤੀ ਹੋਈ ਆ।
ਕੀ ਆਂਦੇ ਪ੍ਰਸ਼ਾਸਨ, ਕੀ ਆਂਦਾ?
ਪ੍ਰਸ਼ਾਸਨ ਨੇ ਵੈਸੇ ਪੂਰਾ ਜਿਹੜਾ ਪਹਿਲੇ ਦਿਨ ਸੀਗੇ, ਜਿਹੜੇ ਦਿਨ ਇਹ ਲੱਭਾ ਏ, ਨਹਿਰ ਤੋਂ ਮਿਲਿਆ ਜਿੱਥੋਂ, ਉਸ ਦਿਨ ਤਾਂ ਪੂਰੀ ਪੁਲਿਸ ਨੇ ਨਾ ਬਹੁਤ ਵਧੀਆ ਰੋਲ ਨਿਭਾਇਆ। ਪਰ ਉਸ ਤੋਂ ਬਾਅਦ 'ਚ ਜਦੋਂ ਇਹਦਾ ਇਹ ਪਤਾ ਲੱਗ ਗਿਆ ਵੀ ਮੌਜਗੜ੍ਹ ਤੁਰਿਆ ਫਿਰਦਾ ਇਹ, ਸਾਡੇ ਕੋਲੇ ਉਹ ਫੋਟੋਜ਼ ਵੀ ਆ, ਉਦੋਂ ਬਾਅਦ 'ਚ ਪਤਾ ਨਹੀਂ ਕੀ ਹੋਇਆ, ਕਿਸੇ ਵੀ ਗੱਲ ਤੇ ਕਿਸੇ ਨੇ ਵੀ ਕੋਈ ਗੌਰ ਨਹੀਂ ਕੀਤੀ, ਉਲਟਾ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਬਹੁਤ ਕੁਝ ਕਿਹਾ ਜਾਂਦਾ।
ਜਿਹੜੀਆਂ ਤੁਸੀਂ ਵੀਡੀਓ ਕਢਾਈਆਂ ਤੇ ਉਹਦੇ ਪਿੱਛੇ ਕੋਈ ਲਿਜਾ ਰਿਹਾ ਉਹਨੂੰ ਜਾਂ ਇਕੱਲਾ ਜਾ ਰਿਹਾ?
ਨਹੀਂ ਜੀ ਨਹੀਂ, ਬਿਲਕੁਲ ਇਕੱਲਾ ਤੁਰਿਆ ਜਾ ਰਿਹਾ।
ਕਿੰਨੀਆਂ ਕੁ ਵੀਡੀਓ ਦੇਖੀਆਂ ਤੁਸੀਂ?
ਮੇਰੇ ਕੋਲ ਇਸ ਟਾਈਮ ਵੀ ਮੇਰੇ ਫੋਨ 'ਚ ਦੋ ਵੀਡੀਓ ਹੈ।
ਦੋ ਵੀਡੀਓ, ਇਕੱਲਾ ਹੀ ਜਾ ਰਿਹਾ?
ਜੀ।
ਤੁਹਾਨੂੰ ਲੱਗਦਾ ਇਲਜ਼ਾਮ ਲਾਏ ਜਾ ਰਹੇ ਆ?
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਸਾਨੂੰ ਤਾਂ ਕੋਈ ਹੁਣ ਇਹ ਸਾਰਾ ਪਿੰਡ ਵੀ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ
ਫਿਰ ਤੁਸੀਂ ਅੱਜ SC ਫਰੰਟ ਰਜਿਸਟਰ ਪੰਜਾਬ ਨੂੰ ਘਰ ਦੇ ਵਿੱਚ ਬੁਲਾਇਆ ਆਪਣੇ, ਤੇ ਇਹਨਾਂ ਤੋਂ ਤੁਸੀਂ ਕਿਹੋ ਜਿਹੀ ਮਦਦ ਚਾਹੁੰਦੇ ਹੋ?
ਜਿਹੜਾ ਫਰੰਟ ਹੈ ਨਾ ਜੀ, ਮੈਂ ਪਿੰਡ ਦੇ ਤੌਰ ਤੇ ਮੈਂ ਚਾਹੁੰਦਾ ਸੀ ਵੀ ਜਿਹੜਾ ਨਾ ਮੇਰੇ ਪਿੰਡ 'ਚ ਹੀ ਮੇਰਾ ਪਿੰਡ ਦਾ ਮਸਲਾ ਨਿਬੜ ਜੇ। ਪਰ ਉਹ ਜਿੰਨਾ ਵੀ ਮੇਰੀ ਇਹ ਜਿਹੜੀ ਜਥੇਬੰਦੀ ਆ, ਉਹਨਾਂ ਨੂੰ ਮੈਂ ਰੋਕਦਾ ਰਿਹਾ, ਪਰ ਉਹਨਾਂ ਨੇ ਅੱਜ ਨਾ ਆਪਦਾ ਨੈਤਿਕ ਫਰਜ਼ ਸਮਝਦੇ ਹੋਏ ਵੀ ਸਾਡੇ ਪ੍ਰਧਾਨ ਤੇ ਕੋਈ ਮੁਸ਼ਕਿਲ ਪਈ ਆ ਤੇ ਉਹਨਾਂ ਨੇ ਪਹੁੰਚਣਾ।
ਬਦਨਾਮ ਕੀਤਾ ਜਾ
ਹਾਂ, ਬਿਲਕੁਲ ਬਿਲਕੁਲ, ਵੀ ਬਿਨਾਂ ਵਜ੍ਹਾ ਬਦਨਾਮ ਕੀਤਾ ਜਾ ਰਿਹਾ, ਟੌਰਚਰ ਕੀਤਾ ਜਾ ਰਿਹਾ। ਬਹੁਤ ਜਿਹੜੀਆਂ ਇਹੋ ਜਿਹੀਆਂ ਪਿੰਡ 'ਚੋਂ ਤੇ ਇਲਾਕੇ 'ਚੋਂ ਗੱਲਾਂ ਪਤਾ ਲੱਗਦੀਆਂ, ਤਾਂ ਕਰਕੇ ਮੇਰੀ ਸਾਰੀ ਜਥੇਬੰਦੀ ਅੱਜ ਮੇਰੇ ਨਾਲ ਆ ਕੇ ਖੜੀ ਹੈ।
ਠੀਕ ਹੈ ਜੀ। ਹਾਂਜੀ ਡਾਕਟਰ ਸਾਹਿਬ ਜੀ।
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਣਜੀਤ ਸਿੰਘ, ਚੇਅਰਮੈਨ ਅਤੇ ਸੰਸਥਾਪਕ SC front Punjab. ਅੱਜ ਗਵਰਨਰੀ ਬਾਡੀ ਦੇ ਸਾਰੇ ਹੀ ਸਤਿਕਾਰਯੋਗ ਸਾਥੀ, ਸਾਡੇ ਯੂਥ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਜੀ ਸੁੱਖਾ ਔਰ ਸਾਡੇ ਉਪ ਪ੍ਰਧਾਨ ਸਰਦਾਰ ਗੁਰਪ੍ਰੇਮ ਸਿੰਘ ਜੀ ਖਾਲਸਾ ਅਤੇ ਹੋਰ ਵੀ ਦਰਜਾ ਬਦਰਜਾ ਸਾਰੇ ਹੀ ਸਾਥੀ ਇਸ ਦੁੱਖ ਦੀ ਘੜੀ ਦੇ ਵਿੱਚ ਪ੍ਰਧਾਨ ਜੀ ਨਾਲ ਮੋਢੇ ਨਾਲ ਮੋਢਾ ਸਾਰੀ ਜਥੇਬੰਦੀ ਜੋੜ ਕੇ ਖੜੀ ਹੈ। ਇਹਨਾਂ ਨੇ ਇਸ ਮੁੱਦੇ ਦੇ ਬਾਰੇ ਸਾਨੂੰ ਜ਼ਿਆਦਾ ਪਹਿਲਾਂ ਤਕਸੀਮ ਦੇ ਨਾਲ ਪੂਰਾ ਦੱਸਿਆ ਨਹੀਂ ਹੈ। ਥੋੜ੍ਹੇ ਦਿਨ ਪਹਿਲਾਂ ਸਾਨੂੰ ਇਸ ਵਿਸ਼ੇ ਦੇ ਵਿੱਚ ਪਤਾ ਲੱਗਾ ਔਰ ਜਥੇਬੰਦੀ ਵੀ ਨਹੀਂ ਸੀ ਚਾਹੁੰਦੀ ਕਿ ਇਹੋ ਜਿਹੇ ਇਹਨਾਂ ਦੇ ਜੋ ਪਿੰਡ ਦੇ ਵਿੱਚ ਮਾਮਲਾ ਆ, ਜਥੇਬੰਦੀ ਉਹਦੇ ਵਿੱਚ ਹਸਤક્ષੇਪ ਕਰੇ, ਪਰ ਮਜਬੂਰਨ ਕਈ ਵਾਰ ਸਥਿਤੀਆਂ ਇਹੋ ਜਿਹੀਆਂ, ਪ੍ਰਸਥਿਤੀਆਂ ਇਦਾਂ ਦੀਆਂ ਬਣ ਜਾਂਦੀਆਂ ਜਿਹਦੇ ਵਿੱਚ ਜਥੇਬੰਦੀ ਨੂੰ ਆਣ ਕੇ ਉਹਦੇ ਵਿੱਚ ਇੰਟਰਫੇਅਰ ਕਰਨਾ ਪੈਂਦਾ ਆ। ਸੋ ਅਸੀਂ ਸਾਰੀ ਨੈਤਿਕਤਾ ਦੇ ਤੌਰ ਦੇ ਉੱਤੇ ਅੱਜ ਸਾਰੇ ਹੀ ਯੂਥ ਅਤੇ ਹੋਰ ਜਿੰਨੇ ਦੂਰੋਂ ਨੇੜੋਂ ਸਾਥੀ ਇਸ ਵਿਪਤਾ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਥੇਬੰਦੀ ਨੇ ਕਦੇ ਵੀ ਕਿਸੇ ਵੀ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ, ਕਿਸੇ ਵੀ ਕੋਨੇ ਦੇ ਵਿੱਚ ਅੱਜ ਤੱਕ ਇਹ ਨਹੀਂ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਝਗੜਾ ਹੋ ਜਾਵੇ। ਔਰ ਦੁੱਖ ਦੀ ਗੱਲ ਇਹ ਆ ਕਿ ਅੱਜ ਦੀ ਜੋ ਡੇਟ ਹੈ, ਜੋ ਪ੍ਰੈਜ਼ੈਂਟ ਆਪਾਂ ਸਮੇਂ ਦੇ ਵਿੱਚ ਅੱਜ ਇੱਥੇ ਪਿੰਡ ਪੰਡੋਰੀ ਜ਼ਿਲ੍ਹਾ ਮੋਗਾ ਦੇ ਵਿੱਚ ਬੈਠੇ ਹਾਂ, ਦੇਖਣ ਵਿੱਚ ਇਹ ਹੈ ਵੀ ਦੋਨੇ ਹੀ ਭਾਈਚਾਰਾ, ਸ਼ਡਿਊਲਡ ਕਾਸਟ ਭਾਈਚਾਰੇ ਆਪਸ ਵਿੱਚ ਲੜ ਰਹੇ ਆ। ਇਨਵੈਸਟੀਗੇਸ਼ਨ ਦਾ ਪਾਰਟ ਸੀ ਇਹ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਹੈਗਾ ਉਸ ਲੈਵਲ ਦੇ ਉੱਤੇ ਆਪਦੀ ਭੂਮਿਕਾ ਨਹੀਂ ਨਿਭਾਈ ਜੇ ਹੋਣੀ ਚਾਹੀਦੀ ਸੀ। ਜੋ ਹੁਣ ਸਾਡੇ ਜਥੇਬੰਦੀ ਦੇ ਇਹ ਪ੍ਰਧਾਨ ਨੇ, ਅਸੀਂ ਅਜਿਹਾ ਕਦੇ ਵੀ ਇਹਨਾਂ ਦੀ ਗਲਤੀ ਦੇ ਵਿੱਚ ਕਦੇ ਵੀ ਅਸੀਂ ਨਾ ਇਹਨਾਂ ਨੂੰ ਕਦੇ ਜਿਹੜਾ ਹੈਗਾ ਇਨ ਫਿਊਚਰ ਵੀ ਹੋਰ ਵੀ ਇਹ ਤਾਂ ਪ੍ਰਧਾਨ ਹੈ ਹੀ ਹੈ ਨੇ, ਅਸੀਂ ਆਪਦੇ ਹੋਰ ਵੀ ਕਿਸੇ ਬੰਦੇ ਦੀ ਜੇ ਕਿਸੇ ਨੇ ਗਲਤੀ ਕੀਤੀ ਅਸੀਂ ਉਹਦਾ ਕਦੇ ਵੀ ਸਾਥ ਨਹੀਂ ਦਿੱਤਾ। ਇਹ ਸਾਡਾ ਜਥੇਬੰਦੀ ਦਾ ਟਰੈਕ ਰਿਕਾਰਡ ਹੈ ਔਰ ਸਾਰਾ ਪਿੰਡ ਜਾਣਦਾ ਆ ਕਿ ਇਹਨਾਂ ਨੇ ਕਦੇ ਵੀ ਅਜਿਹਾ ਝਗੜੇਲੂ ਮਾਈਂਡ ਨਹੀਂ ਇਹਨਾਂ ਦਾ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਹੈ ਇੱਕ ਦੂਸਰੇ ਨਾਲ ਵਾਰਤਾਲਾਪ ਲਈ ਆ ਔਰ ਆਂਢ ਗੁਆਂਢ ਹੀ ਆਮੋ ਸਾਹਮਣੇ ਆ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਸਾਰੀ ਜਥੇਬੰਦੀ ਵੱਲੋਂ ਕਿ ਇਹਨੂੰ ਡੀਪਲੀ ਜਿਹੜਾ ਹੈਗਾ ਜਾਂਚਿਆ ਜਾਵੇ, ਬੰਦਾ ਘਰੋਂ ਕਿਵੇਂ ਗਿਆ ਆਖਰ। ਤਕਰੀਬਨ ਉਹਦੀ ਮੈਂ ਤਾਂ ਉਹਨਾਂ ਨੂੰ ਦੇਖਿਆ ਨਹੀਂ, ਉਹਦੀ ਫੋਟੋ ਤੋਂ ਦੇਖਣ ਤੋਂ ਲੱਗਦਾ ਤਕਰੀਬਨ 80-85 ਕਿਲੋ ਦਾ ਕਰੀਬ ਬੰਦਾ ਹੋਊਗਾ। ਦਰਵਾਜ਼ਾ ਬੰਦ ਹੈ, ਚੁੱਕ ਕੇ ਕਹਿੰਦੇ ਵੀ ਬਾਹਰ ਜਿਹੜਾ ਹੈਗਾ ਲੈ ਕੇ ਜਾਇਆ ਗਿਆ।
ਕਿਸ ਤਰ੍ਹਾਂ ਉਹ ਬੰਦੇ ਜਿਹੜਾ ਹੈਗਾ ਬਾਹਰ ਗਿਆ, ਇਨਵੈਸਟੀਗੇਸ਼ਨ ਦਾ ਪਾਰਟ ਸੀਗਾ, ਪਰ ਉਸ ਲੈਵਲ ਦੇ ਉੱਤੇ ਨਹੀਂ ਦਰਸਾਇਆ ਗਿਆ, ਉਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ। ਅਸੀਂ ਪ੍ਰਸ਼ਾਸਨ ਨੂੰ, ਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਦੀ ਜਿਹੜੀ ਡੀਪਲੀ ਜਾਂਚ ਕੀਤੀ ਜਾਵੇ। ਜੇਕਰ ਸਾਡੇ ਪ੍ਰਧਾਨ ਨੂੰ ਜਾਣ ਬੁੱਝ ਕੇ ਇਹਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਫਿਰ ਜਥੇਬੰਦੀਆਂ ਦਾ ਪ੍ਰਸ਼ਾਸਨ ਨੂੰ ਵੀ ਪਤਾ ਤੇ ਸ਼ਾਸਨ ਨੂੰ ਵੀ ਪਤਾ ਕਿਸ ਢੰਗ ਦੇ ਨਾਲ ਜਿਹੜਾ ਹੈਗਾ ਉਹ ਆਪਣਾ ਕੰਮਕਾਰ ਕਰਦੀਆਂ ਆ। ਕੰਮਕਾਰ ਤੋਂ ਭਾਵ ਇਹ ਨਹੀਂ ਕਿ ਅਸੀਂ ਜਿਹੜਾ ਹੈਗਾ ਲੜਨ ਲੱਗ ਜਾਣਾ। ਕੰਮਕਾਰ ਤੋਂ ਭਾਵ ਆ ਵੀ ਸਾਡੇ ਕੋਲੇ ਮਜਬੂਰਨ ਫਿਰ ਧਰਨੇ ਮੁਜ਼ਾਹਰੇ ਹੈਗੇ ਆ ਜੋ ਜਥੇਬੰਦੀਆਂ ਕੋਲੇ ਹੁੰਦੇ ਆ, ਉਸ ਤੇ ਅਸੀਂ ਜਿਹੜਾ ਆਪਣੇ ਢੰਗ ਦੇ ਨਾਲ ਜਿਹੜਾ ਫਿਰ ਕੰਮਕਾਰ ਕਰਾਂਗੇ। ਕੱਲ੍ਹ ਨੂੰ ਪ੍ਰਸ਼ਾਸਨ ਸਾਨੂੰ ਉਸ ਦੇ ਉੱਤੇ ਕਿੰਤੂ ਪਰੰਤੂ ਕਰੇ ਆਣ ਕੇ ਕਿ ਤੁਸੀਂ ਐਂ ਕਰਦੇ ਆ, ਤੁਸੀਂ ਜਿਉਂ ਕਰਦੇ ਆ, ਅਸੀਂ ਪ੍ਰਸ਼ਾਸਨ ਨੂੰ, ਸ਼ਾਸਨ ਨੂੰ ਪਹਿਲਾਂ ਆਗਾਹ ਕਰਦੇ ਹਾਂ ਕਿ ਪਿੰਡ ਪੰਡੋਰੀ ਦੇ ਵਿੱਚ ਜੋ ਸਰਦਾਰ ਅਮਰੀਕ ਸਿੰਘ ਦੇ ਨਾਲ ਹੋ ਰਿਹਾ, ਇਹ ਬਿਲਕੁਲ ਧੱਕਾ ਆ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀਗੀ, ਅੱਜ ਤੱਕ ਉਸ ਤਰੀਕੇ ਨਾਲ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ ਕਿ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪ੍ਰਸ਼ਾਸਨ ਨੂੰ ਫਿਰ ਤੋਂ ਅਸੀਂ ਆਗਾਹ ਕਰਦੇ ਹਾਂ ਕਿ ਇਹਦਾ ਜਿਹੜਾ ਹੈਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਏ, ਤਾਂ ਕਿ ਜਿਹੜਾ ਹੈਗਾ ਆ ਸਾਰੇ ਪਿੰਡ ਦੇ ਸਾਹਮਣੇ ਵੀ ਇਹ ਪਤਾ ਲੱਗ ਸਕੇ ਔਰ ਸਾਡੇ ਇਲਾਕੇ ਦੇ ਵਿੱਚ, ਹਲਕਾ ਧਰਮਕੋਟ ਦੇ ਵਿੱਚ ਵੀ ਪਤਾ ਲੱਗ ਸਕੇ ਕਿ ਕਿੱਦਾਂ ਨਜਾਇਜ਼ ਕਿਸੇ ਬੰਦੇ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਜੇਕਰ ਇਹਨਾਂ ਦੀ ਗਲਤੀ ਆ ਤਾਂ ਇਹਨਾਂ ਦੀ ਸਾਹਮਣੇ ਆਉਣੀ ਚਾਹੀਦੀ ਆ, ਜੇ ਉਹਨਾਂ ਦੀ ਗਲਤੀ ਆ ਤਾਂ ਉਹਨਾਂ ਦੀ ਸਾਹਮਣੇ ਆਉਣੀ ਚਾਹੀਦੀ ਆ। ਪਰ ਦੁੱਖ ਦੀ ਗੱਲ ਇਹ ਆ, ਪ੍ਰਸ਼ਾਸਨ ਨੇ ਉਸ ਢੰਗ ਦੇ ਨਾਲ ਅਜੇ ਤੱਕ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ ਜਿਵੇਂ ਹੋਣੀ ਚਾਹੀਦੀ ਆ। ਸੋ ਅਸੀਂ ਨਜਾਇਜ਼ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਪ੍ਰਸ਼ਾਸਨ ਵੀ ਤੇ ਸ਼ਾਸਨ ਵੀ ਤੇ ਫਸਾਉਣ ਵਾਲੇ ਵੀ ਕੰਨ ਖੋਲ੍ਹ ਕੇ ਗੱਲਬਾਤ ਸੁਣ ਲੈਣ। ਅਸੀਂ ਫਿਰ ਜਿਹੜਾ ਹੈਗਾ ਆਪਣੇ ਢੰਗ ਦੇ ਨਾਲ SSP office, DC office ਅਤੇ ਹੋਰ ਵੀ ਸਾਡੇ ਜਿੰਨੇ ਵੀ ਪੰਜਾਬ ਦੇ ਵਿੱਚ ਜ਼ਿਲ੍ਹੇ ਪ੍ਰਧਾਨ ਆ, ਫਿਰ ਕੱਲ੍ਹ ਨੂੰ ਰੋਸ ਮੁਜ਼ਾਹਰਾ ਜਿਹੜਾ ਹੈਗਾ ਅਸੀਂ ਆਪਣੇ ਢੰਗ ਦੇ ਨਾਲ ਕਰਾਂਗੇ। ਕਿਸੇ ਤਰੀਕੇ ਦੇ ਨਾਲ ਪਰਿਵਾਰ ਵੱਲੋਂ ਜੋ ਆਪੋਜੀਸ਼ਨ ਪਾਰਟੀ ਹੈ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਨਾਲ ਫਸਾਇਆ ਜਾਵੇ। ਅਜਿਹੇ ਕਰਨ ਦੀ ਸਥਿਤੀ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਖੁਦ ਇਹਨਾਂ ਨੇ ਜਿਸ ਦਿਨ ਇਹ ਝਗੜਾ ਹੋਇਆ ਪਿੰਡ ਦੇ ਵਿੱਚ, ਖੁਦ ਆਨਲਾਈਨ ਜੋ ਆਪਣੀ ਕੰਪਲੇਂਟ ਹੈ ਚੰਡੀਗੜ੍ਹ ਜਾਂਦੀ ਹੈ, ਉਸ ਦੇ ਉੱਤੇ ਕੰਪਲੇਂਟ ਕੀਤੀ ਕਿ ਸਾਡੇ ਪਿੰਡ ਆਹ ਵਾਕਿਆ ਹੋ ਰਿਹਾ, ਮੇਰੇ ਨਾਲ ਇਹ ਕੰਮ ਹੋ ਰਿਹਾ ਆ, ਤੇ ਪ੍ਰਸ਼ਾਸਨ ਆਣ ਕੇ ਉਹਦੀ ਜਾਂਚ ਕਰੇ। ਸੋ ਉਸ ਤਰੀਕੇ ਨਾਲ ਜਿਹੜੀ ਹਜੇ ਤੱਕ ਉਹ ਜਾਂਚ ਨਹੀਂ ਹੋਈਗੀ। ਅਜਿਹਾ ਨਾ ਹੋਣ ਦੀ ਸੂਰਤ ਵਿੱਚ ਜਥੇਬੰਦੀ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਸਾਰੇ ਪ੍ਰਸ਼ਾਸਨ ਨੂੰ ਵੀ ਪਤਾ ਆ, ਸ਼ਾਸਨ ਨੂੰ ਵੀ ਪਤਾ ਕਿ ਜਥੇਬੰਦੀ ਦਾ ਕਿੱਥੋਂ ਤੱਕ ਪੰਜਾਬ ਦੇ ਵਿੱਚ ਫੈਲਾਅ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਤੇ ਜਿਹੜਾ ਹੈਗਾ ਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਅਜਿਹੀ ਸਥਿਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਅਸੀਂ ਕੱਲ੍ਹ ਨੂੰ ਜਿਹੜਾ ਹੈਗਾ ਆ ਥਾਣਿਆਂ ਦੇ ਅੱਗੇ DC ਸਾਹਿਬਾਨ ਦੇ ਅੱਗੇ, ਮਿਨਿਸਟਰ ਸਾਹਿਬ ਦੇ ਅੱਗੇ, SDM office ਦੇ ਅੱਗੇ ਅਸੀਂ ਜਾ ਕੇ ਬੈਠੀਏ। ਸੋ ਇਹਦਾ
ਇੱਕ ਚੇਅਰਮੈਨ ਸਾਹਿਬ, ਲੜਾਈ ਆ ਜਿਹੜੀ ਹੋਈ, ਲੜਾਈ ਨਹੀਂ ਹੋਈਗੀ, ਇਹ ਜਾਣਬੁੱਝ ਕੇ ਕਿਹਾ ਜਾਂਦਾ ਵੀ ਲੜਾਈ ਹੋਈ ਆ। ਅਸਲ ਦੇ ਵਿੱਚ ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ ਤੇ ਅਸੀਂ ਆ ਜਿਹੜਾ ਉਹ ਗਾਲਾਂ ਦੇ ਲੈਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਆ।
ਨਹੀਂ, ਉਹੀ ਇਨਵੈਸਟੀਗੇਸ਼ਨ ਦਾ ਪਾਰਟ ਹੋ ਗਿਆ ਨਾ ਇਹ।
ਹਾਂਜੀ, ਬਿਲਕੁਲ, ਹਾਂ
ਜਦੋਂ ਇਨਵੈਸਟੀਗੇਸ਼ਨ ਜਿਹੜੀ ਹੋਊਗੀ, ਉਹਦੇ ਵਿੱਚ ਦੁੱਧ ਦਾ ਦੁੱਧ ਪਾਣੀ ਆਊਗਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਜਿਹੜੇ ਹੈਗੇ, DSP ਸਾਹਿਬ, SHO ਸਾਹਿਬ, ਸਾਰੇ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਸਾਡੇ ਇੱਥੋਂ ਦੇ ਵਿਧਾਇਕ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਸ ਅਤੇ ਇਸ ਪਿੰਡ ਦੇ ਚੇਅਰਮੈਨ, ਜੋ ਮੰਡੀ ਬੋਰਡ ਦੇ ਚੇਅਰਮੈਨ ਨੇ ਸ਼੍ਰੀ ਅਮਨ ਪੰਡੋਰੀ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੀ ਇਹ ਜਿਹੜਾ ਹੈਗਾ ਇਨਵੈਸਟੀਗੇਸ਼ਨ ਪੂਰੀ ਡੀਪਲੀ ਇਹਦੀ ਕੀਤੀ ਜਾਵੇ ਤਾਂ ਕਿ ਦੁੱਧ ਦਾ ਦੁੱਧ ਜਿਹੜਾ ਹੈਗਾ ਪਾਣੀ ਦਾ ਪਾਣੀ ਹੋ ਸਕੇ। ਸੋ ਅਸੀਂ ਧੱਕਾ ਬਿਲਕੁਲ ਜਥੇਬੰਦੀ ਬਰਦਾਸ਼ਤ ਨਹੀਂ ਕਰੂਗੀ। ਇਹ ਕੰਨ ਖੋਲ੍ਹ ਕੇ ਬਿਲਕੁਲ ਸੁਣ ਲੈਣ ਸ਼ਾਸਨ ਪ੍ਰਸ਼ਾਸਨ ਅਤੇ ਇਹਨਾਂ ਨੂੰ ਫਸਾਉਣ ਵਾਲੇ, ਤੇ ਨਹੀਂ ਤੇ ਇਹਦੇ ਭਿਆਨਕ ਸਿੱਟੇ ਨਿਕਲਣਗੇ। ਕੱਲ੍ਹ ਨੂੰ ਅਸੀਂ ਜਿਹੜਾ ਹੈਗਾ SDM, DC ਅਤੇ ਹੋਰ ਵੀ ਜਿੰਨੀਆਂ ਵੀ ਸਰਕਾਰੀ ਜਿਹੜੇ ਹੈਗੇ ਆ ਅਦਾਰੇ ਆ, ਅਸੀਂ ਉਹਨਾਂ ਅੱਗੇ ਧਰਨਾ ਮੁਜ਼ਾਹਰਾ ਜਿਹੜਾ ਹੈਗਾ ਕਰ ਸਕਦੇ ਹਾਂ, ਸਾਡਾ ਰਾਈਟਸ ਹੈ। ਸੋ ਸਾਨੂੰ ਅਜਿਹੀ ਪ੍ਰਸਥਿਤੀ ਦੇ ਵਿੱਚ ਪ੍ਰਸ਼ਾਸਨ ਸ਼ਾਸਨ ਨਾ ਲੈ ਕੇ ਜਾਵੇ, ਇਨਵੈਸਟੀਗੇਸ਼ਨ ਕਰੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਇਸ ਦਾ। ਤੇ ਅਸੀਂ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਸਰਦਾਰ ਅਮਰੀਕ ਸਿੰਘ ਜੀ ਹੁਣਾਂ ਨਾਲ ਖੜ੍ਹੇ ਹਾਂ, 24 ਘੰਟੇ ਖੜ੍ਹੇ ਹਾਂ, ਧੱਕਾ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸੋ ਫਿਰ ਤੋਂ ਮੈਂ ਬੇਨਤੀ ਕਰਾਂ ਕਿ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਤਾਂ ਕਿ ਸਾਰੇ ਹੀ ਹਲਕਾ ਧਰਮਕੋਟ ਦੇ ਵਿੱਚ ਇਸ ਸੱਚਾਈ ਨੂੰ ਸਾਹਮਣੇ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।